ਆ ਬਿੱਟੂ ਨੇ ਉਹ ਜੀਟੀ ਰੋਡ ਦੇ ਉੱਤੇ ਬਸਤੀ ਜੋਧੇ ਵਾਲਾ ਚੌਂਕ ਬਣਵਾ ਕੇ, ਸਿੰਗਲ ਸਪੈਨ ਪੁਲ ਬਣਾ ਕੇ ਨਵੀਂ ਸਮੱਸਿਆ ਦੇਤੀ ਲੋਕਾਂ ਨੂੰ ਟ੍ਰੈਫਿਕ ਦੀ। ਪੁਲ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਚੜ੍ਹ ਕੇ ਫੋਟੋ ਐ ਖਿਚਾਈ ਜਾਵੇ। ਡਰਾਮੇਬਾਜ਼ ਵੱਡਾ, ਇਦੋਂ ਵੱਡਾ ਡਰਾਮੇਬਾਜ਼ ਮੈਂ ਨਹੀਂ ਵੇਖਿਆ।
ਹੂੰ
ਬੱਚਿਆਂ ਦੇ ਵੀ ਪੈਰਾਂ ਨੂੰ ਹੱਥ ਲਾਈ ਜਾਂਦਾ, ਬਜ਼ੁਰਗਾਂ ਤਾਂ ਚਲੋ ਮੰਨਿਆ ਕਦੇ ਲਾ ਦੋ।
ਹੂੰ
ਦੇਖੋ ਇਹਦੇ ਇਹ ਥੋੜ੍ਹਾ ਗੱਲ ਆ ਵੀ ਤੁਸੀਂ ਪੈਰਾਂ ਨੂੰ ਹੱਥ ਲਾ ਕੇ ਜਿੱਤ ਜਾਓਗੇ।
ਰਾਜਾ ਵੜਿੰਗ ਜਿਹੜੇ ਕਿ ਪੰਜਾਬ ਸੂਬੇ ਦੇ ਪ੍ਰਧਾਨ ਨੇ ਕਾਂਗਰਸ ਦੇ, ਉਹ ਪਾਰਕਾਂ 'ਚ ਜਾ ਕੇ ਪੈਰੀਂ ਹੱਥ ਵੀ ਲਾ ਰਹੇ ਬਜ਼ੁਰਗਾਂ ਦੇ ਤੇ ਦੱਸ ਰਹੇ ਮੈਂ ਰਾਜਾ ਵੜਿੰਗ ਹਾਂ।
ਇਹ ਰਾਜਾ ਵੜਿੰਗ ਜੀ।
ਅਸੀਂ ਵੀ ਜਾਂਦੇ ਹਾਂ ਪਾਰਕਾਂ 'ਚ, ਸਾਨੂੰ ਤਾਂ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਮੈਂ ਰਣਜੀਤ ਸਿੰਘ।
ਤੁਸੀਂ ਜਾਂਦੇ ਹੋ?
ਜਾਂਦੇ ਹਾਂ, ਮੈਂ ਅੱਜ ਵੀ ਜਾ ਕੇ ਆਇਆ, ਕੱਲ੍ਹ ਵੀ ਜਾ ਕੇ ਆਇਆ, ਰੋਜ਼ ਜਾਂਦਾ।
ਕਦੋਂ ਗਏ?
ਛੜਜੰਤਰ ਸੀ ਇਹ, ਵਿਰੋਧੀਆਂ ਨੇ ਚਾਲ ਚੱਲ ਕੇ ਬਾਬੇ ਨਾਲ ਰਲ ਕੇ ਉਹਦੇ ਨਾਲ ਜਿਹੜਾ ਰਾਮ ਰਹੀਮ ਸੀ, ਇਹ ਛੜਜੰਤਰ ਰਚਿਆ ਸੀ, ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਹਾਸ਼ੀਏ 'ਤੇ ਧੱਕਿਆ ਗਿਆ।
ਹੂੰ ਹੂੰ
ਕਿਸੇ ਅਕਾਲੀ ਦਲ ਦੇ ਬੰਦੇ ਦਾ ਨਾਂ ਨਹੀਂ ਜਿਹੜਾ ਚਲਾਨ ਬੇਅਦਬੀ ਦਾ ਪੇਸ਼ ਹੋਇਆ, ਭਗਵੰਤ ਮਾਨ ਨੇ ਆਪਣੇ ਹੱਥੀਂ ਕੀਤਾ।
ਹੂੰ
ਤੇ ਫਿਰ ਹੁਣ ਕਿੱਥੋਂ ਆਪਾਂ ਕਹੀਏ ਵੀ ਨਿਰਦੋਸ਼ ਨਹੀਂ?
ਹੂੰ
ਅਕਾਲੀ ਦਲ ਬਿਲਕੁਲ ਨਿਰਦੋਸ਼ ਸੀ, ਨਿਰਦੋਸ਼ ਹੈ। ਤਿੰਨ ਕਾਨੂੰਨ ਖੇਤੀ ਦੇ ਬਣਾਤੇ, ਖੇਤੀ ਪ੍ਰਧਾਨ ਸੂਬਾ ਪੰਜਾਬ ਹੋਵੇ, ਪੰਜਾਬ ਦੀ ਲੀਡਰਸ਼ਿਪ ਨੂੰ ਪੁੱਛਿਆ ਨਾ ਜਾਵੇ, ਤੇ ਇਹ ਬਹੁਤ ਹੀ ਹੰਕਾਰੀ ਹੋਈ ਗੱਲ ਸੀ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਬਾਹਰ ਆਉਣਾ ਵਾਜਬ ਸਮਝਿਆ।
ਹੂੰ ਹੂੰ
ਔਰ ਅਸੀਂ ਪੰਜਾਬ ਦੀ ਪਾਰਟੀ ਹਾਂ, ਉਹ ਬਾਹਰਲੀ ਪਾਰਟੀ ਆ।
ਚੰਡੀਗੜ੍ਹ ਤੋਂ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਦਾ ਹੈ, ਉਹ ਉਹਨੇ ਵਾਪਸ ਕਰਤੀ ਟਿਕਟ, ਕਹਿੰਦਾ ਜੀ ਮੇਰੇ ਕੋਲ ਪੈਸੇ ਨਹੀਂ ਹੈ ਤੇ ਮੈਨੂੰ ਹਫ਼ਤੇ ਦਸ ਦਿਨ ਚ ਕੋਈ ਵੱਡੀ ਲੀਡਰਸ਼ਿਪ ਜਾਂ ਵੱਡੇ ਨੇਤਾ ਮਿਲਣ ਤੱਕ ਨਹੀਂ ਆਏ, ਮੇਰਾ ਹਾਲ ਚਾਲ ਨਹੀਂ ਪੁੱਛਿਆ। ਇਸ ਤਰੀਕੇ ਦੀ ਕਿਉਂ ਹੋ ਰਹੀ ਹੈ?
ਵੀ ਜੇ ਉਹਨਾਂ ਨੇ ਤਿੰਨ ਸੌ ਯੂਨਿਟ ਦੇ ਪੈਸੇ ਨਹੀਂ ਲੈਂਦੇ, ਪਰ ਉਹ ਵੀ ਲੋਕਾਂ ਨੂੰ ਨੁਕਸਾਨ ਆ, ਕਿਉਂਕਿ ਸਾਡੇ ਵੇਲੇ ਜੇ ਮੰਨ ਲਓ ਕਿਸੇ ਦਾ ਛੇ ਸੌ ਯੂਨਿਟ ਮੱਚ ਗਏ, ਦੋ ਸੌ ਯੂਨਿਟ ਦੇ ਪੈਸੇ ਕੱਟ ਕੇ ਚਾਰ ਸੌ ਯੂਨਿਟ ਦੇ ਪੈਸੇ ਲਏ ਜਾਂਦੇ ਸਨ।
ਹਾਂ, ਇਹ ਤਾਂ ਤਿੰਨ ਸੌ ਇੱਕ ਤੇ ਪੈਸੇ ਲੈਂਦੇ।
ਹੁਣ ਤਿੰਨ ਸੌ ਇੱਕ ਹੋ ਜਾਵੇ, ਤਿੰਨ ਸੌ ਦੇ ਵੀ ਦੇਣੇ ਪੈਂਦੇ ਨੇ।
ਹੂੰ
ਨੁਕਸਾਨ 'ਚ ਨੇ ਲੋਕ, ਘਾਟੇ 'ਚ ਨੇ। ਹਰ ਵਾਰ ਨਵਾਂ ਨਾਅਰਾ ਪੈਂਦਾ, ਕਦੇ ਗਰੀਬੀ ਹਟਾਓ ਦਾ ਨਾਅਰਾ, ਕਦੇ ਕੋਈ ਨਾਅਰਾ, ਕਦੇ ਕੋਈ ਨਾਅਰਾ।
ਹੂੰ
ਗਰੀਬੀ ਤਾਂ ਨਹੀਂ ਹਟੀ, ਗਰੀਬ ਹਟ ਗਏ ਵਿਚਾਰੇ। ਸਾਡਾ ਤਾਂ ਆਪਣਾ ਹਸਪਤਾਲ ਬਿਮਾਰ ਪਿਆ ਵਿਚਾਰਾ, ਜਿਹੜਾ ਸਿਵਲ ਹਸਪਤਾਲ, ਉਹਨੇ ਕੀ ਇਲਾਜ ਕਰਨਾ?
ਨਮਸਕਾਰ, ਸਿਟੀ ਹੋਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰਜੇਸ਼ ਮਹਿਰਾ। ਲੋਕ ਸਭਾ ਚੋਣਾਂ ਦਾ VOTING ਪ੍ਰਕਿਰਿਆ ਦਾ ਅੱਜ ਅੱਧਾ ਸਫ਼ਰ ਪੂਰਾ ਹੋਣ ਜਾ ਰਿਹਾ। ਤੀਸਰੇ ਚਰਨ ਦੀਆਂ ਵੋਟਾਂ ਪੈ ਰਹੀਆਂ।
ਤੇ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਅੰਦਰ ਇੱਕ ਜੂਨ ਨੂੰ ਆਖਰੀ ਦੌਰ ਤੇ ਵੋਟਾਂ ਪੈਣਗੀਆਂ। ਇੱਕ ਜੂਨ ਨੂੰ ਸਾਰੇ ਉਮੀਦਵਾਰਾਂ ਦੀ ਈਵੀਐਮ ਮਸ਼ੀਨਾਂ ਦੇ ਵਿੱਚ ਕਿਸਮਤ ਵੋਟਰਾਂ ਨੇ ਬੰਦ ਕਰ ਦੇਣੀ ਹੈ ਤੇ ਚਾਰ ਤਰੀਕ ਨੂੰ ਨਤੀਜਾ ਆਣਾ। ਅੱਜ ਗੱਲ ਕਰਾਂਗੇ ਲੁਧਿਆਣਾ ਸ਼ਹਿਰ ਦੀ, ਜਿਹੜੀ ਕਿ ਕਹਿੰਦੇ ਹੌਟ ਸੀਟ ਬਣ ਚੁੱਕੀ ਹੈ। ਫਸਵਾਂ ਮੁਕਾਬਲਾ, ਚਾਰ ਪਾਰਟੀਆਂ ਮੈਦਾਨ 'ਚ ਹੈ। ਸ਼੍ਰੋਮਣੀ ਅਕਾਲੀ ਦਲ ਜੋ ਕਿ ਦਾਅਵਾ ਕਰਦੀ ਆ ਵੀ ਸਾਡੀ ਹੀ ਇੱਕ ਐਸੀ ਪਾਰਟੀ ਹੈ, ਖੇਤਰੀ ਪਾਰਟੀ ਹੈ, ਸਾਡੀ ਇੱਕ ਐਸੀ ਪਾਰਟੀ ਹੈ ਜਿਹੜੀ ਪੰਜਾਬੀਆਂ ਦੀ ਪਾਰਟੀ ਹੈ, ਸਾਡਾ ਦਾਅਵਾ ਜਿਹੜਾ ਹੈ ਮਜ਼ਬੂਤ ਹੈ, ਲੋਕ ਸਾਨੂੰ ਹੀ ਜਿੱਤ ਦੇਣਗੇ। ਬਾਕੀ ਪਾਰਟੀਆਂ ਵੀ ਦਾਅਵਾ ਕਰਦੇ ਆ, ਉਹਨਾਂ ਦੀ ਵੀ ਗੱਲ ਕਰਾਂਗੇ। ਪਹਿਲਾਂ ਰੂਬਰੂ ਕਰਾ ਦੇਣਾ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ। ਢਿੱਲੋਂ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ ਹੋਮ ਸਿਟੀ ਅਦਾਰੇ ਦਾ, ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਦੇਖਿਆ, ਤੁਸੀਂ ਪਹਿਲਾਂ ਵੀ ਚੋਣਾਂ ਲੜੀਆਂ, ਐਮਐਲਏ ਵੀ ਲੋਕਾਂ ਨੇ ਬਣਾਇਆ, ਤੁਹਾਡੀ ਦਸ ਸਾਲ ਸਰਕਾਰ ਰਹੀ ਹੈ, ਕੀ ਵਜ੍ਹਾ ਹੋ ਗਈ ਵੀ ਤੁਸੀਂ ਦੁਬਾਰਾ ਸਰਕਾਰ ਨਹੀਂ ਬਣਾ ਸਕੇ ਔਰ ਇੱਥੇ ਤੱਕ ਕਿ ਤੁਹਾਡੀਆਂ ਲੋਕ ਸਭਾ 'ਚ ਦੋ ਹੀ ਸੀਟਾਂ ਦੇਖਣ ਨੂੰ ਮਿਲੀਆਂ ਸੀ, ਤੇ ਐਤਕੀ ਕਿਸ ਤਰੀਕੇ ਨਾਲ ਤੁਸੀਂ ਸਮਝਦੇ ਹੋ ਕਿ ਸਾਨੂੰ ਤੇਰਾਂ ਸੀਟਾਂ ਦੀ ਮਜ਼ਬੂਤੀ ਆਏਗੀ?
ਮਹਿਰਾ ਸਾਹਿਬ, ਜਦੋਂ ਕਿਤੇ ਮਾਹੌਲ ਖਰਾਬ ਹੋਵੇ ਨਾ, ਵਿਰੋਧੀ ਇਕੱਠੇ ਹੋ ਜਾਣ, ਸ਼ੜਯੰਤਰ ਰਚੇ ਜਾਣ ਭਰਮ ਪੈਦਾ ਕੀਤੇ ਜਾਣ ਲੋਕਾਂ ਦੇ ਮਨਾਂ 'ਚ ਵਹਿਮ ਪਾ ਦਿੱਤਾ ਜਾਵੇ, ਉਦੋਂ ਕਈ ਵਾਰੀ ਲੋਕ ਗੁੰਮਰਾਹ ਹੋ ਕੇ ਫੈਸਲਾ ਗਲਤ ਕਰ ਜਾਂਦੇ ਆ।
ਜੀ, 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 ਅੱਛਾ।
ਜਿਹੜਾ ਪੰਜਾਬ ਵਿੱਚ ਹੋਇਆ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਪੰਥਕ ਪਾਰਟੀ ਆ।
ਜੀ, ਜੀ।
ਪੰਥਕ ਪਾਰਟੀ ਹੋਣ ਕਰਕੇ ਇਹਦੇ ਤੇ ਜੇ ਕੋਈ ਦੋਸ਼ ਇਸ ਤਰ੍ਹਾਂ ਦਾ ਲੱਗੇ ਵੀ ਧਰਮ ਦੇ ਨਾਲ ਉਹਨਾਂ ਦੇ ਰਾਜ ਵਿੱਚ ਖਿਲਵਾੜ ਹੋਇਆ, ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚਣੀ ਸੁਭਾਵਿਕ ਆ।
ਜੀ, ਜੀ, ਹੂੰ
ਉਹ ਪਹੁੰਚੀ, ਪਰ ਕਿਉਂਕਿ ਸਿਆਸਤ ਬਹੁਤ ਜ਼ਿਆਦਾ ਹੋਈ, ਅਖੌਤੀ ਸੰਤ ਨਾਲ ਲੱਗ ਗਏ, ਉਹਨਾਂ ਨੇ ਭੜਕਾ ਕੇ ਪੰਜਾਬ ਦੇ ਲੋਕਾਂ ਦੇ ਮਨਾਂ ਦੇ ਵਿੱਚ ਇੱਕ ਐਸਾ ਮਾਹੌਲ ਬਣਾ ਦਿੱਤਾ ਕਿ ਉਹਨਾਂ ਨੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਹਾਸ਼ੀਏ ਤੇ ਕਰ ਦਿੱਤਾ ਇੱਕ ਵਾਰੀ, ਜਿਹਦਾ ਰਿਜ਼ਲਟ ਅੱਜ ਪੰਜਾਬ ਦੇ ਲੋਕ ਭੁਗਤ ਵੀ ਰਹੇ ਨੇ।
ਹੂੰ ਜੀ ਜੀ, ਜੀ ਜੀ
ਫੈਸਲਾ ਤਾਂ ਉਸ ਵੇਲੇ ਹੋਇਆ, ਉਹਨਾਂ ਦੇ ਮਨ ਦੇ ਵਿੱਚ ਠੇਸ ਪਹੁੰਚੀ ਸੀ, ਕਰ ਦਿੱਤਾ।
ਜੀ,
ਗਲਤੀ ਕਿਸੇ ਦੀ ਵੀ ਹੋਵੇ, ਹੈ ਨਾ, ਪਰ ਉਦੋਂ ਬਾਅਦ ਜਿਹੜੇ ਉਹਨਾਂ ਨੇ ਫੈਸਲੇ ਕੀਤੇ ਪੰਜਾਬੀਆਂ ਨੇ, ਅੱਜ ਉਹ ਫੈਸਲਿਆਂ ਤੇ ਵੀ ਪੰਜਾਬੀ ਪਛਤਾ ਰਹੇ ਨੇ।
ਹੂੰ
ਕਿਉਂ?
ਹੂੰ
ਕਿਉਂਕਿ ਬੇਅਦਬੀਆਂ ਉਦੋਂ ਬਾਅਦ ਵੀ ਹੋ ਰਹੀਆਂ ਨੇ, ਉਹਨਾਂ ਬੇਅਦਬੀਆਂ ਤੇ ਉਹ ਰਿਐਕਟ ਨਹੀਂ ਆ ਰਿਹਾ।
ਹੂੰ ਹੂੰ
ਉੱਥੋਂ ਇਹ ਭਾਸਦਾ ਵੀ ਇਹ ਬਹੁਤ ਸੋਚੀ ਸੋਚੀ ਸਮਝੀ ਸਾਜ਼ਿਸ਼ ਸੀ, ਸ਼ੜਯੰਤਰ ਸੀ।
ਜੀ,
ਇਹ ਵਿਰੋਧੀਆਂ ਨੇ ਚਾਲ ਚੱਲ ਕੇ ਬਾਬੇ ਨਾਲ ਰਲ ਕੇ ਉਹਦੇ ਨਾਲ ਜਿਹੜਾ ਰਾਮ ਰਹੀਮ ਸੀ, ਇਹ ਸ਼ੜਯੰਤਰ ਰਚਿਆ ਸੀ, ਜਿਹਦੇ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਹਾਸ਼ੀਏ ਤੇ ਧੱਕਿਆ ਗਿਆ।
ਹੂੰ ਹੂੰ
ਕਿਉਂਕਿ ਉਸ ਵੇਲੇ ਹਾਲਾਤ ਇਹ ਲੱਗਦੇ ਸੀ ਵੀ ਤੀਜੀ ਵਾਰੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣ ਜਾਣੀ ਹੈ ਪੰਜਾਬ 'ਚ।
ਨਹੀਂ, ਤੁਹਾਡੇ ਸੁਪਰੀਮੋ, ਤੁਹਾਡੇ ਪ੍ਰਧਾਨ ਸੁਖਬੀਰ ਬਾਦਲ ਨੇ ਵੀ ਬਹੁਤ ਕੁਝ ਕਿਹਾ। ਉਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵੀ ਜਿੰਦਾ ਸੀਗੇ, ਉਹਨਾਂ ਨੂੰ ਵੀ ਬੜੀਆਂ ਅਪੀਲਾਂ ਕੀਤੀਆਂ, ਇੱਥੇ ਤੱਕ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਗੁਰੂ ਨਤਮਸਤਕ ਵੀ ਹੋਏ, ਆਪਣੀ ਸਮਾਂ ਜਾਚਨਾ ਵੀ ਕੀਤੀ ਹੈ, ਪਰ ਲੋਕਾਂ ਨੂੰ ਕਿਉਂ ਨਹੀਂ ਉਹ ਚੀਜ਼ ਜਚੀ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਤੇ ਹੁਣ ਦੁਬਾਰਾ ਵਿਸ਼ਵਾਸ ਕਰੀਏ? ਕੀ ਤੁਸੀਂ ਕਿੱਦਾਂ ਹੁਣ ਸਮਝਾਓਗੇ ਇਸ ਵਾਰ ਇਸ ਚੋਣਾਂ ਦੇ ਵਿੱਚ ਵੀ ਸ਼੍ਰੋਮਣੀ ਅਕਾਲੀ ਦਲ ਵਾਕਈ ਹੀ ਜਿਹੜੀ ਹੈ ਉਹ ਨਿਰਦੋਸ਼ ਹੈ, ਚਾਹੇ ਨਸ਼ਿਆਂ ਦੇ ਉਹਨਾਂ ਤੇ ਤੁਹਾਡੇ ਆਰੋਪ ਲੱਗੇ, ਚਾਹੇ ਗੋਲੀਕਾਂਡ ਦੇ ਲੱਗੇ, ਚਾਹੇ ਬਹਿਬਲ ਕਲਾਂ ਦੇ ਲੱਗੇ, ਚਾਹੇ ਜਿੱਦਾਂ ਤੁਸੀਂ ਕਹਿ ਦਿੱਤਾ ਵੀ ਉਹਦਾ ਆਰੋਪ ਲੱਗਿਆ?
ਦੇਖੋ, ਨਿਰਦੋਸ਼ ਅਸੀਂ ਤਾਂ ਕਹਿੰਦੇ ਸੀ ਨਾ ਪਹਿਲਾਂ ਤੋਂ ਵੀ ਅਸੀਂ ਨਿਰਦੋਸ਼ ਹਾਂ ਪਰ ਹੁਣ ਤਾਂ ਚਲਾਨ ਜਿਹੜੇ ਪੇਸ਼ ਕੀਤੇ ਸਰਕਾਰ ਨੇ, ਉਹਦੇ ਵਿੱਚ ਵੀ ਕਿਸੇ ਅਕਾਲੀ ਦਾ ਨਾਂ ਨਹੀਂ, ਕਿਸੇ ਅਕਾਲੀ ਦਲ ਦੇ ਬੰਦੇ ਦਾ ਨਾਂ ਨਹੀਂ, ਜਿਹੜਾ ਚਲਾਨ ਬੇਅਦਬੀ ਦਾ ਪੇਸ਼ ਹੋਇਆ ਭਗਵੰਤ ਮਾਨ ਨੇ ਆਪਣੇ ਹੱਥੀਂ ਕੀਤਾ।
ਜੀ। ਹੂੰ ਜੀ, ਹੂੰ
ਤੇ ਫਿਰ ਹੁਣ ਕਿੱਥੋਂ ਆਪਾਂ ਕਹੀਏ ਵੀ ਨਿਰਦੋਸ਼ ਨਹੀਂ?
ਹੂੰ
ਅਕਾਲੀ ਦਲ ਬਿਲਕੁਲ ਨਿਰਦੋਸ਼ ਸੀ, ਨਿਰਦੋਸ਼ ਹੈ।
ਹੂੰ ਹੂੰ
ਲੋਕ ਵੀ ਸਮਝ ਗਏ, ਲੋਕ ਵੀ ਇਸ ਗੱਲ ਨੂੰ ਮੰਨਣ ਲੱਗ ਗਏ, ਔਰ ਤਾਂਹੀਓ ਹੁਣ ਪੰਜਾਬ ਦਾ ਸਿੱਖ ਆਵਾਮ ਅਕਾਲੀ ਦਲ ਦੀ ਪਿੱਠ ਤੇ ਆ ਕੇ ਖੜਾ ਹੋ ਗਿਆ। ਪੰਜਾਬ ਬਚਾਓ ਯਾਤਰਾ ਦੇ ਦੌਰਾਨ ਇਹ ਗੱਲ ਦਾ ਪ੍ਰਦਰਸ਼ਿਤ ਵੀ ਹੋਇਆ, ਲੋਕਾਂ ਨੂੰ ਦੇਖਣ ਵਾਸਤੇ ਮਿਲੀ ਕਿ ਯੂਥ ਵੀ, ਬਜ਼ੁਰਗ ਵੀ, ਮਾਵਾਂ ਵੀ, ਭੈਣਾਂ ਵੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਸ਼ਮੂਲੀਅਤ ਕਰਕੇ ਉਹਨਾਂ ਨੇ ਸਾਬਤ ਕਰਤਾ ਵੀ ਅਸੀਂ ਪਹਿਲਾ ਫੈਸਲਾ ਜਿਹੜਾ ਕੀਤਾ ਸੀ ਗੁੰਮਰਾਹ ਹੋ ਕੇ ਕੀਤਾ ਸੀ, ਹੁਣ ਅਸੀਂ ਸਹੀ ਫੈਸਲਾ ਕਰ ਰਹੇ ਹਾਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਤੇ ਖੜੇ ਹਾਂ।
ਹੂੰ ਹੂੰ ਜੀ, ਢਿੱਲੋਂ ਸਾਹਿਬ, ਜਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਰਿਹਾ ਔਰ ਨੌ ਮਾਸ ਦਾ ਵੀ ਰਿਸ਼ਤਾ ਰਿਹਾ ਔਰ ਤੁਸੀਂ ਚੋਣਾਂ ਵੀ ਜਿੱਤਦੇ ਆ ਰਹੇ, ਹੁਣ ਇਸ ਵਾਰ ਇਕੱਲੇ ਲੜ ਰਹੇ ਹੋ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਅਸੀਂ ਉੱਨੀ ਸੌ ਛਿਆਨਵੇਂ ਦੇ ਵਿੱਚ ਗੱਠਜੋੜ ਬਣਾਇਆ ਸੀ ਔਰ ਅਸੀਂ ਬਿਨਾਂ ਸ਼ਰਤ ਹਮਾਇਤ ਦਿੱਤੀ ਸੀ।
ਜੀ ਜੀ,
ਵਾਜਪਾਈ ਸਾਹਿਬ ਸੀ ਉਸ ਵੇਲੇ, ਸਿਆਣੇ ਆਗੂ ਸਨ, ਪੰਜਾਬ ਦਾ ਮਾਹੌਲ ਖਰਾਬ ਸੀ, ਏਕਤਾ ਦੀ ਲੋੜ ਸੀ, ਬਾਹਰ ਬੈਠੇ ਸਿੱਖਾਂ ਨੂੰ ਪ੍ਰੋਬਲਮ ਆ ਰਹੀ ਸੀ, ਉਹਨਾਂ ਵਾਸਤੇ ਵੀ ਜ਼ਰੂਰੀ ਸੀ ਔਰ ਸਫਲ ਵੀ ਰਿਹਾ, ਬਹੁਤ ਸਫਲ ਰਿਹਾ।
ਹੂੰ ਹੂੰ ਜੀ, ਹੂੰ
ਪਰ ਜਦੋਂ ਦੀ ਇਹ ਨਵੀਂ ਜੋੜੀ ਆਈ ਆ, ਇਹਨਾਂ ਨੇ ਆਪਣੇ ਗੱਠਜੋੜ ਭਾਈਵਾਲਾਂ ਨੂੰ ਮੁੱਢੋਂ ਰੱਦ ਕਰਨਾ ਸ਼ੁਰੂ ਕਰ ਦਿੱਤਾ, ਖਤਮ ਕਰਨਾ ਸ਼ੁਰੂ ਕਰਤਾ। ਹਾਲਾਂਕਿ ਦੇਖੋ, ਕੋਈ ਵੀ ਪੌੜੀ ਚੜ੍ਹ ਕੇ ਪੌੜੀ ਆਪਦੀ ਵੱਢਦਾ ਨਹੀਂ, ਇਹਨਾਂ ਨੇ ਕੀਤਾ।
ਹੂੰ
ਸ਼ਿਵ ਸੈਨਾ ਮਾਰੀ, ਸਾਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਉਹ ਨਿਤਿਸ਼ ਨਾਲ ਵਿਗਾੜੀ ਹੈ ਨਾ, ਨਾਇਡੂ ਨਾਲ ਵਿਗਾੜੀ, ਕਿਸੇ ਨਾਲ ਇਹਨਾਂ ਨੇ ਬਣਾ ਕੇ ਨਹੀਂ ਰੱਖੀ। ਜਿੰਨੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਗੱਠਜੋੜ ਬਣਾਉਣ ਵਿੱਚ ਰੋਲ ਅਦਾ ਕੀਤਾ ਸੀ, ਇਹਨਾਂ ਨੇ ਸਾਰਿਆਂ ਨੂੰ, ਕਿਉਂਕਿ ਤਿੰਨ ਸੌ ਤਿੰਨ ਆ ਗਈਆਂ, ਇਹਨਾਂ ਨੇ ਕਿਹਾ ਸਾਨੂੰ ਲੋੜ ਨਹੀਂ, ਹੁਣ ਤਾਂ ਭਾਲਦੇ ਫਿਰਦੇ ਆ ਨਾ, ਉਦੋਂ ਇਹਨਾਂ ਨੂੰ ਲੱਗਦਾ ਸੀ ਵੀ ਲੋੜ ਨਹੀਂ, ਜਿਸ ਕਰਕੇ ਗੱਠਜੋੜ ਤੋੜਨਾ ਇਸ ਕਰਕੇ ਪਿਆ ਕਿ ਇਹਨਾਂ ਨੇ ਆਪ ਹੁਦਰੇ ਤਰੀਕੇ ਦੇ ਨਾਲ ਤਿੰਨ ਕਾਨੂੰਨ ਖੇਤੀ ਦੇ ਬਣਾਤੇ, ਖੇਤੀ ਪ੍ਰਧਾਨ ਸੂਬਾ ਪੰਜਾਬ ਹੋਵੇ, ਪੰਜਾਬ ਦੀ ਲੀਡਰਸ਼ਿਪ ਨੂੰ ਪੁੱਛਿਆ ਨਾ ਜਾਵੇ, ਤੇ ਇਹ ਬਹੁਤ ਹੀ ਹੰਕਾਰੀ ਹੋਈ ਗੱਲ ਸੀ, ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੇ ਬਾਹਰ ਆਉਣਾ ਵਾਜਬ ਸਮਝਿਆ।
ਹੂੰ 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 ਹੂੰ
ਔਰ ਅਸੀਂ ਪੰਜਾਬ ਦੀ ਪਾਰਟੀ ਹਾਂ, ਉਹ ਬਾਹਰਲੀ ਪਾਰਟੀ ਆ।
ਹੂੰ
ਅੱਜ ਗੱਠਜੋੜ ਨਾ ਹੋਣ ਦਾ ਨੁਕਸਾਨ ਉਹਨਾਂ ਨੂੰ ਪੈਣਾ, ਸਾਨੂੰ ਨਹੀਂ ਇੰਨਾ ਜ਼ਿਆਦਾ ਇਹਦਾ ਕੋਈ ਨੁਕਸਾਨ ਹੋਣਾ।
ਹੂੰ ਹੂੰ
ਅਸੀਂ ਪੰਜਾਬ ਦਾ ਕੰਮ ਕੀਤੇ ਹੋਏ ਨੇ, ਪੰਜਾਬ ਦੇ ਲੋਕਾਂ ਦੇ ਵਿੱਚ ਰਹੇ ਹਾਂ, ਪੰਜਾਬ ਦੇ ਲੋਕਾਂ ਦਾ ਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਦੇ ਰਾਜ ਵਿੱਚ ਅਮਨ, ਸ਼ਾਂਤੀ, ਭਾਈਚਾਰਕ ਸਾਂਝ ਤੇ ਵਿਕਾਸ ਹੋਇਆ ਵਾ ਤੇ ਸਾਡੇ ਨਾਲ ਲੋਕ ਖੜੇ ਨੇ।
ਹੂੰ ਹੂੰ ਚਲੋ, ਲੋਕ ਤਾਂ ਤੁਹਾਡੇ ਨਾਲ ਖੜੇ ਨੇ, ਪਰ ਲੋਕ ਜਾਈ ਵੀ ਜਾਂਦੇ ਆ। ਆ ਪਿੱਛੇ ਜੇ ਤੁਸੀਂ ਟਿਕਟ ਦਿੱਤੀ, ਉਹ ਵੀ ਚਲੇ ਗਏ, ਚੰਡੀਗੜ੍ਹ ਵਾਲੇ ਵੀ ਉਮੀਦਵਾਰ ਚਲੇ ਗਏ। ਇਸ ਤਰੀਕੇ ਦਾ ਕਿਉਂ ਹੋ ਰਿਹਾ?
ਆ ਮੈਨੂੰ ਮੈਨੂੰ ਪਹਿਲਾਂ ਵੀ ਕਿਸੇ ਨੇ ਦੱਸਿਆ ਸੀ, ਪਰ ਮੈਂ ਪੜ੍ਹਿਆ ਨਹੀਂ ਗਿਆ।
ਹਰਦੀਪ ਵੀ ਜਾ ਰਿਹਾ। ਹਰਦੀਪ ਜਿਹੜਾ ਹੈ ਚੰਡੀਗੜ੍ਹ ਤੋਂ ਤੁਹਾਡਾ ਸ਼੍ਰੋਮਣੀ ਅਕਾਲੀ ਦਲ ਦਾ ਹੈ, ਉਹ ਉਹਨੇ ਵਾਪਸ ਕਰਤੀ ਟਿਕਟ, ਕਹਿੰਦਾ ਜੀ ਮੇਰੇ ਕੋਲ ਪੈਸੇ ਨਹੀਂ ਹੈ ਤੇ ਮੈਨੂੰ ਹਫ਼ਤੇ ਦਸ ਦਿਨ ਚ ਕੋਈ ਵੱਡੀ ਲੀਡਰਸ਼ਿਪ ਜਾਂ ਵੱਡੇ ਨੇਤਾ ਮਿਲਣ ਤੱਕ ਨਹੀਂ ਆਏ, ਮੇਰਾ ਹਾਲ ਚਾਲ ਨਹੀਂ ਪੁੱਛਿਆ।
ਹੂੰ
ਇਸ ਤਰੀਕੇ ਦੀ ਕਿਉਂ ਹੋ ਰਹੀ ਹੈ?
ਨਹੀਂ, ਮੈਨੂੰ ਪਤਾ ਨਹੀਂ ਉਹਦੇ ਬਾਰੇ 'ਚ, ਮੈਨੂੰ ਜਾਣਕਾਰੀ ਕੋਈ ਨਹੀਂ, ਮੈਂ ਵੀ ਤੁਹਾਨੂੰ ਜਵਾਬ ਦੇਵਾਂ, ਮੈਨੂੰ ਪਤਾ ਨਹੀਂ।
ਅੱਛਾ, ਹਾਲਾਂਕਿ ਤੁਹਾਡੇ ਵੱਡੇ ਲੀਡਰ ਦੁਬਾਰਾ ਸੁਖਦੇਵ ਸਿੰਘ ਢੀਂਡਸਾ ਵਗੈਰਾ ਸਾਰੇ ਤੁਹਾਡੇ ਨਾਲ ਆ ਚੁੱਕੇ ਨੇ ਦੁਬਾਰਾ, ਬਹੁਤ ਅੱਛੀ ਗੱਲ ਆ। ਸ਼੍ਰੋਮਣੀ ਅਕਾਲੀ ਦਲ ਹੁਣ ਅੱਜ ਕੱਲ੍ਹ ਕਿਸਾਨਾਂ ਦੀ ਵੋਟ ਬੈਂਕ ਨੂੰ ਕਿੱਦਾਂ ਦੇਖਦੀ ਹੈ, ਕਿਸਾਨਾਂ ਨਾਲ ਕਿਸ ਤਰ੍ਹਾਂ? ਕਿਉਂਕਿ ਆਮ ਆਦਮੀ ਪਾਰਟੀ ਵੀ ਕਹਿੰਦੀ ਮੈਂ ਕਿਸਾਨ ਸਾਡੇ ਹਿੱਤ 'ਚ ਹੈ, ਅਸੀਂ ਤਾਂ ਐਮਐਸਪੀ ਦੇਤੀ ਮੂੰਗੀ 'ਚ, ਤੇ ਕਾਂਗਰਸ ਤਾਂ ਪਹਿਲਾਂ ਹੀ ਕਹਿੰਦੀ ਹੈ ਕਿਸਾਨ ਸਾਡੇ ਨਾਲ ਆ।
ਪੰਜਾਬ ਦਾ ਕਿਸਾਨ ਬੜਾ ਅਗਾਂਹ ਵਧੂ ਸੋਚ ਦਾ ਮਾਲਕ ਆ, ਉਹਨੂੰ ਪਤਾ ਵੀ ਕਿਹਨੇ ਕਦੋਂ ਤੇ ਕਿੰਨੇ ਕੰਮ ਸਾਡੇ ਲਈ ਕੀਤੇ ਨੇ।
ਹੂੰ
ਅਸੀਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਉਹਨਾਂ ਨੇ ਆਹ ਟਰੈਕਟਰ ਨੂੰ ਗੱਡੇ ਦਾ ਦਰਜਾ ਦਿੱਤਾ ਸੀ, ਬਿਜਲੀ ਦੇ ਉਹਨਾਂ ਦੇ ਬਿੱਲ ਮਾਫ ਨੇ ਟਿਊਬਵੈੱਲਾਂ ਦੇ, ਖਾਦਾਂ 'ਤੇ ਸਬਸਿਡੀ, ਮੰਡੀਆਂ ਬਣਾਈਆਂ, ਫੋਕਲ ਪੁਆਇੰਟ ਬਣਾਏ।
ਜੀ ਹੂੰ ਜੀ
ਜਿੰਨਾ ਕੁਛ ਪੰਜਾਬ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਨੇ ਕਿਸਾਨਾਂ ਲਈ ਕੀਤਾ, ਉਹਨਾਂ ਨੂੰ ਕਿਸਾਨ ਆਗੂ ਕਿਹਾ ਜਾਂਦਾ ਸੀ।
ਹੂੰ ਹੂੰ
ਸ਼ਹਿਰੀਆਂ ਦੀ ਤਾਂ ਚਲੋ ਸੇਵਾ ਕੀਤੀ ਕੀਤੀ, ਕਿਸਾਨਾਂ ਦੀ ਉਹਨਾਂ ਨੇ ਬਹੁਤ ਵੱਧ ਚੜ੍ਹ ਕੇ ਸੇਵਾ ਕੀਤੀ ਆ।
ਹੂੰ
ਇਸ ਕਰਕੇ ਪੰਜਾਬ ਦਾ ਕਿਸਾਨ ਇਹ ਗੱਲ ਸਮਝਦਾ ਵੀ ਸਾਡੇ ਲਈ ਕਿਹਨੇ ਕੀ ਕੀਤਾ।
ਹੂੰ
ਦੱਸੇ ਭਗਵੰਤ ਮਾਨ ਨੇ ਕੀ ਕੀਤਾ? ਐਮ ਐਸ ਪੀ ਦਿੱਤੀ ਸੀ ਮੂੰਗੀ ਤੇ, ਚੱਕੀ ਕਿੰਨੀ ਆ?
ਹੂੰ ਹੂੰ
ਜੇ ਮੁਆਵਜ਼ਾ ਦੇਣ ਦੀ ਗੱਲ ਆਈ, ਪਹਿਲਾਂ ਗੁਲਾਬੀ ਸੁੰਡੀ ਦੀ ਨਰਮੇ ਨੂੰ ਪਈ, ਫਿਰ ਮੀਂਹ ਨੇ ਬਰਸਾਤ ਪਾ ਕੇ ਕਣਕ ਮਾਰੀ, ਫਿਰ ਉਦੋਂ ਬਾਅਦ ਕਣਕ ਵੱਜੀ, ਉਦੋਂ ਬਾਅਦ ਹੜ੍ਹ ਆ ਗਏ, ਇੱਕ ਵੀ ਮੁਆਵਜ਼ਾ ਨਹੀਂ ਦਿੱਤਾ, ਇੱਕ ਵੀ ਗਿਰਦਾਵਰੀ ਨਹੀਂ ਹੋਈ, ਇੱਕ ਵੀ ਲੋੜ ਸੈਕੇ ਕਹਿੰਦਾ ਸੀ ਨਾ ਮੈਂ ਉਹਦੇ ਦਊਂਗਾ ਦੂਜੇ ਤੇ ਬੱਕਰੀ ਮਰੀ ਦਾ, ਮੁਰਗੀ ਮਰੀ ਦਾ, ਕੁਛ ਵੀ ਨਹੀਂ ਦਿੱਤਾ।
ਹੂੰ ਜੀ ਹੂੰ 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 ਹੂੰ
ਸੈਟਿਸਫਾਈਡ ਨਹੀਂ ਕਿ ਲੋਕ ਇਹਦੇ ਤੋਂ। ਇਹ ਝੂਠ ਬੋਲ ਕੇ ਜੋ ਮਰਜ਼ੀ ਕਹੀ ਜਾਵੇ, ਲੋਕ ਕਿਸਾਨ ਸ਼੍ਰੋਮਣੀ ਅਕਾਲੀ ਦਲ ਤੇ ਫੇਥ ਕਰਦੇ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ।
ਉਹ ਕਹਿੰਦੇ ਮੈਂ ਸਾਰਿਆਂ ਨੂੰ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦਿੱਤਾ, ਹੋਰ ਵੀ ਸਾਰੀਆਂ ਗਰੰਟੀਆਂ ਦਿੱਤੀਆਂ, ਇੱਕ ਅੱਧੀ ਗਰੰਟੀ ਰਹਿ ਗਈ ਆ, ਉਹ ਵੀ ਐਲਾਨ ਕਰਤਾ, ਕਹਿੰਦੇ ਮੈਂ ਹਜ਼ਾਰ ਰੁਪਈਆ ਮਹਿਲਾ ਨੂੰ ਵੀ ਦੇ ਦਾਂਗਾ।
ਦੋ ਸੌ ਯੂਨਿਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਸੀ, ਟਿਊਬਵੈੱਲਾਂ ਦੇ ਬਿੱਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਮਾਫ ਕੀਤੇ ਸੀ।
ਜੀ ਜੀ
ਔਰ ਇੱਕ ਸੌ ਯੂਨਿਟ ਦੇ ਕੇ ਜੇ ਕੋਈ ਦਮਗੇ ਦਮਗਜੇ ਮਾਰੀ ਜਾਵੇ ਕੋਈ ਵੱਡੀ ਗੱਲ ਨਹੀਂ, ਪਰ ਉਹ ਲੋਕ ਸਮਝ ਗਏ ਨੇ।
ਹੂੰ
ਜੇ ਇੱਕ ਸੌ ਯੂਨਿਟ ਦੇ ਕੇ ਤਿੰਨ ਸੌ ਯੂਨਿਟ ਕੀਤੇ, ਪਰ ਦੂਜੇ ਪਾਸੇ ਜੇਬ ਚੋਂ ਕੱਢਿਆ ਕਿੰਨਾ, ਕਾਰੋਬਾਰ ਤਬਾਹ ਹੋ ਗਏ, ਪੈਨਸ਼ਨ ਬੰਦ ਹੋ ਗਈ, ਆਟਾ ਦਾਲ ਆ ਨਹੀਂ ਰਿਹਾ, ਸ਼ਗਨ ਸਕੀਮ ਚੱਲ ਨਹੀਂ ਰਹੀ, ਬੱਚਿਆਂ ਨੂੰ ਸਾਈਕਲ ਨਹੀਂ ਮਿਲ ਰਹੇ, ਸਾਈਕਲ ਜੇਬ ਚੋਂ ਕੱਢਿਆ ਕਿੰਨਾ ਦੂਜੇ ਪਾਸਿਓਂ।
ਹੂੰ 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 ਜੀ ਹੂੰ
ਲੋਕ ਇਸ ਚੀਜ਼ ਨੂੰ ਸਮਝਣ ਵੀ ਜੇ ਉਹਨਾਂ ਨੇ ਤਿੰਨ ਸੌ ਯੂਨਿਟ ਦੇ ਪੈਸੇ ਨਹੀਂ ਲੈਂਦੇ, ਪਰ ਉਹ ਵੀ ਲੋਕਾਂ ਨੂੰ ਨੁਕਸਾਨ ਆ, ਕਿਉਂਕਿ ਸਾਡੇ ਵੇਲੇ ਜੇ ਮੰਨ ਲਓ ਕਿਸੇ ਦਾ ਛੇ ਸੌ ਯੂਨਿਟ ਮੱਚ ਗਏ, ਦੋ ਸੌ ਯੂਨਿਟ ਦੇ ਪੈਸੇ ਕੱਟ ਕੇ ਚਾਰ ਸੌ ਯੂਨਿਟ ਦੇ ਪੈਸੇ ਲਏ ਜਾਂਦੇ ਸਨ।
ਹਾਂ, ਇਹ ਤਾਂ ਤਿੰਨ ਸੌ ਇੱਕ ਤੇ ਪੈਸੇ ਲੈਂਦੇ। ਠੀਕ।
ਹੁਣ ਤਿੰਨ ਸੌ ਇੱਕ ਹੋ ਜਾਵੇ, ਤਿੰਨ ਸੌ ਦੇ ਵੀ ਦੇਣੇ ਪੈਂਦੇ ਨੇ।
ਹੂੰ
ਨੁਕਸਾਨ 'ਚ ਨੇ ਲੋਕ, ਘਾਟੇ 'ਚ ਨੇ, ਲੋਕਾਂ ਨੂੰ ਪਤਾ ਨਹੀਂ ਲੱਗ ਰਿਹਾ ਵਿਚਾਰਿਆਂ ਨੂੰ।
ਉਹ ਕਹਿੰਦੇ ਅਸੀਂ ਚੋਣ ਹੀ ਇਸ ਇਸ ਮੁਹਿੰਮ ਤੇ ਜਿੱਤਣੀ ਹੈ, ਇਸ ਦਾਅਵੇ ਤੇ ਜਿੱਤਣੀ ਹੈ।
ਇਹ ਪਤਾ ਲੱਗ ਜਾਣਾ ਹੁਣ ਤੁਹਾਡੇ ਸਾਹਮਣੇ ਚਾਰ ਨੂੰ ਰਿਜ਼ਲਟ ਆ ਜਾਣਾ ਕਿੱਥੇ ਖੜੇ ਆ।
ਹੂੰ ਹੂੰ ਹੂੰ
ਹੂੰ ਪਤਾ ਲੱਗ।
ਕਾਂਗਰਸ ਕਹਿ ਰਹੀ ਹੈ, ਜਿਹੜਾ ਉਹਨੇ ਦਾਅਵਾ ਕੀਤਾ, ਨਾਰਾ ਵੀ ਦੇ ਰਹੇ ਆ ਪੂਰੇ ਬੋਰਡਾਂ ਤੇ, ਹੱਥ ਬਦਲੇਗਾ ਹਾਲਾਤ। ਕੀ ਸਮਝਦੇ ਹੋ ਵੀ ਪਹਿਲਾਂ ਦੇਸ਼ ਦੇ ਹਾਲਾਤ ਬਦਹਾਲੀ ਸੀਗੇ, ਸਿਰਫ ਕਾਂਗਰਸ ਹੀ ਆ ਕੇ ਹਾਲਾਤ ਬਦਲ ਸਕਦੀ ਹੈ?
ਦੇਖੋ, ਲੰਮਾ ਸਮਾਂ ਕਾਂਗਰਸ ਦਾ ਰਾਜ ਰਿਹਾ ਪੰਜਾਬ, ਹਿੰਦੁਸਤਾਨ 'ਚ, ਪੰਜਾਬ 'ਚ।
ਹੂੰ
ਜਿੰਨੀਆਂ ਆ ਪ੍ਰੋਬਲਮਸ ਨੇ ਨਾ, ਕਰਪਸ਼ਨ ਦੀ, ਬੇਰੁਜ਼ਗਾਰੀ ਦੀ, ਗਰੀਬੀ ਦੀ, ਅਨਪੜ੍ਹਤਾ ਦੀ, ਇਹ ਸਾਰੀਆਂ ਕਾਂਗਰਸ ਦੀ ਦੇਣ ਆ।
ਜੀ।
ਪਿੰਡਾਂ ਦੇ ਵਿੱਚ ਨਾ ਸਕੂਲ ਸੀ, ਨਾ ਸੜਕਾਂ ਸੀ, ਨਾ ਲਾਈਟ ਸੀ। ਵਿਚਾਰੇ ਗਰੀਬ ਲੋਕਾਂ ਨੂੰ ਪਤਾ ਨਹੀਂ ਸੀ ਵੀ ਸ਼ਹਿਰ ਕਿੱਥੇ ਆ ਤੇ ਕਿੱਥੇ ਉੱਥੇ ਕੀ ਹੋ ਰਿਹਾ।
ਪਹਿਲਾ ਨਾਰਾ ਸੀ ਕਾਂਗਰਸ ਕਾ ਹਾਥ ਗਰੀਬ ਕੇ ਸਾਥ।
ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਣ, ਹਰ ਵਾਰ ਨਵਾਂ ਨਾਅਰਾ ਪੈਂਦਾ, ਕਦੇ ਗਰੀਬੀ ਹਟਾਓ ਦਾ ਨਾਅਰਾ, ਕਦੇ ਕੋਈ ਨਾਅਰਾ, ਕਦੇ ਕੋਈ ਨਾਅਰਾ।
ਹੂੰ ਹੂੰ
ਗਰੀਬੀ ਤਾਂ ਨਹੀਂ ਹਟੀ, ਗਰੀਬ ਹਟ ਗਏ ਵਿਚਾਰੇ।
ਹੂੰ
ਹੁਣ ਅੱਜ ਕੀ ਹੈ ਹਾਲ, ਕੀ ਹੈ ਕਾਂਗਰਸ ਦਾ?
ਹੂੰ
ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਪਾੜੋ ਤੇ ਰਾਜ ਕਰੋ ਦੀ ਨੀਤੀ ਨਾਲ ਅੰਗਰੇਜ਼ਾਂ ਦੀ ਸਿੱਖੀ ਹੋਈ।
ਹੂੰ
ਇਹ ਤਾਂ ਅੰਗਰੇਜ਼ਾਂ ਦੇ ਚਮਚੇ ਸੀ।
ਚਲੋ, ਤੁਸੀਂ ਜਦ ਇਸ ਲੋਕ ਸਭਾ ਸੀਟ ਜਿੱਤਦੇ ਹੋ, ਲੁਧਿਆਣਾ ਵਾਸਤੇ ਅਗਰ ਗੱਲ ਕਰੀਏ ਕੀ ਕਰੋਗੇ, ਕੀ ਵਿਜ਼ਨ ਹੈ ਤੁਹਾਡਾ ਲੁਧਿਆਣਾ ਵਾਸਤੇ? ਕਿਉਂਕਿ ਲੁਧਿਆਣਾ ਦੀ ਚਾਲੀ ਪੰਤਾਲੀ ਲੱਖ ਦੀ ਆਬਾਦੀ ਹੈ, ਇੱਕ ਸਿਵਲ ਹਸਪੀਟਲ ਹੈ, ਬਹੁਤ ਕੰਮ ਕਰਨ ਵਾਲੇ ਨੇ, ਲੋਕਾਂ ਦੀ ਬੜੀਆਂ ਉਮੀਦਾਂ ਹੈ ਸ਼੍ਰੋਮਣੀ ਅਕਾਲੀ ਦਲ, ਖਾਸ ਕਰਕੇ ਤੁਹਾਡੇ ਕੱਦਾਵਰ ਨੇਤਾ ਵਾਸਤੇ।
ਦੇਖੋ, ਲੁਧਿਆਣਾ ਬਹੁਤ ਬਿਗ ਸਿਟੀ ਆ, ਭਾਰਤ ਦੇ ਚੰਦ ਸ਼ਹਿਰਾਂ ਦੇ ਵਿੱਚ ਗਿਣਿਆ ਜਾਂਦਾ, ਪਰ ਇੱਥੇ ਜੋ ਵਿਕਾਸ ਸੱਤਰ ਸਾਲਾਂ 'ਚ ਹੋਣਾ ਚਾਹੀਦਾ ਸੀ ਨਹੀਂ ਹੋਇਆ।
ਜੀ ਜੀ ਜੀ।
ਬਹੁਤ ਉੱਚਾ ਨਾਂ ਲੁਧਿਆਣੇ ਦਾ ਸਾਈਕਲ ਇੰਡਸਟਰੀ 'ਚ, ਹੌਜਰੀ ਇੰਡਸਟਰੀ 'ਚ, ਸਿਲਾਈ ਮਸ਼ੀਨ ਇੰਡਸਟਰੀ 'ਚ, ਮਸ਼ੀਨ ਟੂਲ ਦੇ ਵਿੱਚ, ਪਰ ਐਡਾ ਨਾਂ ਹੋਣ ਦੇ ਬਾਵਜੂਦ ਲੁਧਿਆਣੇ ਦਾ ਇਨਫਰਾਸਟਰਕਚਰ ਬਿਲਕੁਲ ਖਤਮ ਆ, ਬਿਲਕੁਲ ਇੱਥੇ ਕੁਛ ਨਹੀਂ ਗਾ।
ਹੂੰ ਹੂੰ ਹੂੰ
ਅੱਜ ਹਾਲਾਤ ਇਹ ਨੇ ਵੀ ਸਾਡੇ ਬੱਚੇ, ਦੱਸੋ, ਤੁਸੀਂ ਦੱਸੋ, ਤੁਸੀਂ ਵੀ ਸ਼ਹਿਰ ਦੇ ਰਹਿਣ ਵਾਲੇ ਹੋ, ਵੀ ਅੱਜ ਤੱਕ ਸਾਡੇ ਲੁਧਿਆਣੇ 'ਚੋਂ ਕੋਈ ਇੰਟਰਨੈਸ਼ਨਲ ਖਿਡਾਰੀ ਨਿਕਲਿਆ ਜਿਹੜਾ ਓਲੰਪਿਕ ਖੇਡਿਆ ਹੋਵੇ, ਜਿਹੜਾ ਏਸ਼ੀਆਈ ਖੇਡਿਆ ਹੋਵੇ, ਕੋਈ ਹੈਗਾ?
ਹੂੰ
ਕਿਉਂ ਨਹੀਂ ਹੈਗਾ? ਕਿਉਂਕਿ ਸਾਡੇ ਇੱਥੇ ਕੋਈ ਸਟੇਡੀਅਮ ਹੀ ਹੈ ਨਹੀਂ ਗਾ ਜਿਹੜਾ ਇੰਟਰਨੈਸ਼ਨਲ ਟਾਈਪ ਲੈਵਲ ਦਾ ਹੋਵੇ, ਕੋਈ ਇੰਟਰਨੈਸ਼ਨਲ ਗੇਮ ਹੀ ਨਹੀਂ ਖੇਡੀ ਜਾਂਦੀ ਇੱਥੇ। ਲੋਕਲ ਨੇ, ਲੋਕਲ ਵਿਚਾਰੇ ਤੁਰੇ ਫਿਰਦੇ ਨੇ। ਇਹ ਪ੍ਰਭੁਤਾ ਦੀ ਘਾਟ ਨਹੀਂ ਗੀ, ਸਿਸਟਮ ਦੇ ਕਮੀ ਆ। ਇਹ ਕਿਹਨੇ ਲਿਆਉਣਾ ਸੀ?
ਹੂੰ
ਇਹ ਮੈਂਬਰ ਪਾਰਲੀਮੈਂਟ ਦਾ ਫਰਜ਼ ਬਣਦਾ ਸੀ ਵੀ ਉੱਤੋਂ ਸੈਂਟਰ ਗੌਰਮੈਂਟ ਦੇ ਪ੍ਰੋਜੈਕਟ ਨੇ ਇਹ, ਇਹ ਸਟੇਟ ਗੌਰਮੈਂਟ ਦਾ ਹੈ ਨਹੀਂ, ਵੀ ਗੌਰਮੈਂਟ ਆਫ ਇੰਡੀਆ ਕੋਲੇ ਜਾ ਕੇ ਗੱਲ ਕਰੇ, ਹਾਊਸ 'ਚ ਬੋਲੇ, ਮੰਤਰੀਆਂ ਨੂੰ ਮਿਲੇ, ਪ੍ਰਧਾਨ ਮੰਤਰੀ ਨੂੰ ਮਿਲੇ ਵੀ ਸਾਨੂੰ ਆਹ ਚੀਜ਼ਾਂ ਦੀ ਜ਼ਰੂਰਤ ਆ, ਸਾਡੀ ਇੰਡਸਟਰੀ ਆ, ਉਹਦੇ ਲਈ ਐਗਜੀਬਿਸ਼ਨ ਸੈਂਟਰ ਚਾਹੀਦਾ, ਸਾਡੇ ਬੱਚਿਆਂ ਦੀ, ਪਰਿਵਾਰਾਂ ਦੀ, ਗਰੀਬ ਲੋਕਾਂ ਦੀ ਸਿਹਤ ਦਾ ਮਾਮਲਾ, ਉੱਥੇ ਪੀਜੀਆਈ ਜਾਂ ਏਮਜ਼ ਵਰਗਾ ਹਸਪਤਾਲ ਚਾਹੀਦਾ।
ਹੂੰ
ਸਾਡਾ ਤਾਂ ਆਪਣਾ ਹਸਪਤਾਲ ਬਿਮਾਰ ਪਿਆ ਵਿਚਾਰਾ, ਜਿਹੜਾ ਸਿਵਲ ਹਸਪਤਾਲ, ਉਹਨੇ ਕੀ ਇਲਾਜ ਕਰਨਾ? ਸੋ ਇਸ ਕਰਕੇ ਮੈਂਬਰ ਪਾਰਲੀਮੈਂਟ ਜਿੰਨੇ ਹੁਣ ਤੱਕ ਬਣਿਆ, ਉਹਨਾਂ ਨੇ ਲੁਧਿਆਣੇ ਦੀ ਗੱਲ ਨਹੀਂ ਕੀਤੀ, ਲੁਧਿਆਣੇ ਦੀਆਂ ਲੋੜਾਂ ਨਹੀਂ ਪੂਰੀਆਂ ਕੀਤੀਆਂ। ਈਵਨ ਕਿ ਜਿਹੜੇ ਉਹਨਾਂ ਦੇ ਅਖਤਿਆਰੀ ਫੰਡ ਹੁੰਦੇ ਸੀ ਉਹ ਵੀ ਨਹੀਂ ਖਰਚ ਸਕਦੇ ਸੀ, ਉਹ ਵੀ ਵਾਪਸ ਜਾਂਦੇ ਰਹੇ ਨੇ।
ਹੂੰ
ਸੋ ਇਸ ਤਰ੍ਹਾਂ ਦੇ ਲੋਕ ਆਏ ਨੇ ਜਿਹੜੇ ਬਾਹਰੋਂ ਆਉਂਦੇ ਸੀ, ਜਿੱਤ ਜਾਂਦੇ ਸੀ, ਚਲੇ ਜਾਂਦੇ ਸੀ, ਕੋਈ ਵੀ ਸਮੱਸਿਆ ਦਾ ਪਤਾ ਨਹੀਂ ਸੀ, ਹੱਲ ਕਿੱਥੋਂ ਕਰਨੀ ਜਦ ਪਤਾ ਹੀ ਨਹੀਂ।
ਹੂੰ ਹੂੰ
ਜੇ ਪਤਾ ਹੋਊ ਤਾਂ ਹੱਲ ਕਰਨਗੇ। ਆ ਬਿੱਟੂ ਨੇ ਉਹ ਜੀਟੀ ਰੋਡ ਦੇ ਉੱਤੇ ਬਸਤੀ ਜੋਧੇ ਵਾਲਾ ਚੌਂਕ ਬਣਵਾ ਕੇ, ਸਿੰਗਲ ਸਪੈਨ ਪੁਲ ਬਣਾ ਕੇ, ਨਵੀਂ ਸਮੱਸਿਆ ਦੇਤੀ ਲੋਕਾਂ ਨੂੰ ਟ੍ਰੈਫਿਕ ਦੀ। ਜੇ ਉਹਨੂੰ ਪਤਾ ਹੁੰਦਾ ਵੀ ਉੱਥੇ ਕਿੰਨੇ ਲੋਕ ਰਹਿੰਦੇ ਨੇ, ਕਿੱਧਰ ਨੂੰ ਜਾਂਦੀ ਹੈ ਸੜਕ, ਫਿਰ ਕਿਉਂ ਇਦਾਂ ਦਾ ਪੰਗਾ ਲੈਂਦਾ? ਸੋ ਉਹਨੇ ਗਲਤ ਕੰਮ ਕਿੰਨੇ ਕੀਤੇ ਨੇ ਲੁਧਿਆਣੇ ਦੇ ਵਿੱਚ। ਫਿਰ ਮੁੜ ਕੇ ਆ ਕੇ ਐਲੀਵੇਟਰ ਤੇ ਚੜ੍ਹ ਗਿਆ, ਪੁਲ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਚੜ੍ਹ ਕੇ ਫੋਟੋ ਐ ਖਿਚਾਈ ਜਾਵੇ।
ਹੂੰ
ਡਰਾਮੇਬਾਜ਼ ਵੱਡਾ, ਇਦੂੰ ਵੱਡਾ ਡਰਾਮੇਬਾਜ਼ ਮੈਂ ਨਹੀਂ ਵੇਖਿਆ।
ਹੂੰ
ਬੱਚਿਆਂ ਦੇ ਵੀ ਪੈਰਾਂ ਨੂੰ ਹੱਥ ਲਾਈ ਜਾਂਦਾ, ਬਜ਼ੁਰਗਾਂ ਤਾਂ ਚਲੋ ਮੰਨਿਆ ਕਦੇ ਲਾ ਦੋ।
ਹੂੰ
ਦੇਖੋ, ਇਹਦੇ ਇਹ ਥੋੜ੍ਹਾ ਗੱਲ ਆ ਵੀ ਤੁਸੀਂ ਪੈਰਾਂ ਨੂੰ ਹੱਥ ਲਾ ਕੇ ਜਿੱਤ ਜਾਓਗੇ ਤੁਸੀਂ।
ਪੈਰਾਂ ਨੂੰ ਹੱਥ ਲਾਉਣ ਦੇ ਹੁਣ ਥੋੜ੍ਹੇ ਜਿਹੇ ਹੋਰ ਵੀ ਸੀਨ ਆਏ ਨੇ। ਰਾਜਾ ਵੜਿੰਗ ਜਿਹੜੇ ਕਿ ਪੰਜਾਬ ਸੂਬੇ ਦੇ ਪ੍ਰਧਾਨ ਨੇ ਕਾਂਗਰਸ ਦੇ, ਉਹ ਪਾਰਕਾਂ 'ਚ ਜਾ ਕੇ ਪੈਰੀਂ ਹੱਥ ਵੀ ਲਾ ਰਹੇ ਬਜ਼ੁਰਗਾਂ ਦੇ ਤੇ ਦੱਸ ਰਹੇ ਮੈਂ ਰਾਜਾ ਵੜਿੰਗ ਹਾਂ। ਕੀ ਕਹਿਣਾ ਚਾਹੋਗੇ?
ਮੈਂ ਰਾਜਾ ਵੜਿੰਗ ਦੱਸਣਾ ਪੈ ਰਿਹਾ ਨਾ, ਦੱਸਣਾ ਪੈ ਰਿਹਾ ਨਾ ਵੀ ਮੈਂ ਰਾਜਾ ਵੜਿੰਗ ਹਾਂ।
ਹਾਂਜੀ,
ਜੇ ਲੁਧਿਆਣੇ ਦਾ ਹੁੰਦਾ ਕੋਈ ਫਿਰ ਦੱਸਣਾ ਤਾਂ ਨਹੀਂ ਪੈਣਾ ਸੀ। ਅਸੀਂ ਵੀ ਜਾਂਦੇ ਹਾਂ ਪਾਰਕਾਂ 'ਚ, ਸਾਨੂੰ ਤਾਂ ਕਹਿਣ ਦੀ ਲੋੜ ਨਹੀਂ ਪੈਂਦੀ ਵੀ ਮੈਂ ਰਣਜੀਤ ਸਿੰਘ।
ਤੁਸੀਂ ਜਾਣਦੇ ਹੋ?
ਜਾਂਦੇ ਹਾਂ, ਮੈਂ ਅੱਜ ਵੀ ਜਾ ਕੇ ਆਇਆ, ਕੱਲ੍ਹ ਵੀ ਜਾ ਕੇ ਆਇਆ, ਰੋਜ਼ ਜਾਂਦਾ।
ਕਦੋਂ ਗਏ?
ਪਰ ਮੈਨੂੰ ਦੱਸਣ ਦੀ ਲੋੜ ਨਹੀਂ, ਅਗਲਾ ਪਹਿਚਾਣ ਲੈਂਦਾ ਵੀ ਸਾਡੇ ਸ਼ਹਿਰ ਦਾ ਲੜਕਾ ਵਾ, ਸਾਡੇ ਸ਼ਹਿਰ ਦਾ ਮੁੰਡਾ, ਸਾਡੇ ਸ਼ਹਿਰ ਦੇ ਵਿੱਚ ਰਹਿਣ ਵਾਲਾ, ਸਾਨੂੰ ਮਿਲਦਾ ਗਿਲਦਾ, ਦੁੱਖ ਸੁੱਖ ਦੇ ਵਿੱਚ ਸਾਂਝੀ, ਸਾਨੂੰ ਦੱਸਣ ਦੱਸਣ ਦੀ ਲੋੜ ਨਹੀਂ ਪੈਂਦੀ।
ਬਿਲਕੁਲ।
ਇਸ ਕਰਕੇ ਉਹਨੂੰ ਦੱਸਣਾ ਪੈਣਾ ਕਿਉਂਕਿ ਬਾਹਰੀ ਬੰਦਾ ਸੱਤ ਤੋਂ ਤਿੰਨ ਸੌ ਕਿਲੋਮੀਟਰ ਦੂਰੋਂ ਆਇਆ, ਕਦੇ ਲੁਧਿਆਣੇ 'ਚ ਆਇਆ ਨਹੀਂ, ਕਦੇ ਲੁਧਿਆਣੇ ਦੇ ਦੁੱਖ ਸੁੱਖ ਦੇ ਵਿੱਚ ਖੜਾ ਨਹੀਂ, ਇਸ ਕਰਕੇ ਉਹਨੂੰ ਦੱਸਣਾ ਪਊਗਾ।
ਹੂੰ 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 ਹੂੰ
ਔਰ ਦੂਜੀ ਗੱਲ, ਨਾ ਖੁਦਾ ਨਾ ਕਰੇ ਉਹ ਜਿੱਤ ਜਾਵੇ, ਢਾਈ ਸਾਲ ਬਾਅਦ ਫੇਰ ਇਲੈਕਸ਼ਨ ਆਊਗੀ, ਕਿਉਂਕਿ ਇਹਨੇ ਫੇਰ ਐਮਪੀ ਐਮਐਲਏ ਲੜਨ ਚਲੇ ਜਾਣਾ।
ਹੂੰ ਹੂੰ ਹੂੰ
ਢਾਈ ਸਾਲ ਬਾਅਦ ਫਿਰ ਮੈਂਬਰੀ ਛੱਡ ਕੇ ਜਾਊਗਾ। ਅੱਜ ਤੱਕ ਗਿੱਦੜਬਾਹਾ ਦੇ ਲੋਕਾਂ ਨੂੰ ਧੋਖਾ ਦੇ ਰਿਹਾ, ਢਾਈ ਸਾਲ ਬਾਅਦ ਪੰਜਾਬ ਲੁਧਿਆਣੇ ਦੇ ਲੋਕਾਂ ਨੂੰ ਧੋਖਾ ਦਊਗਾ।
ਹੂੰ
ਫਿਰ ਭੱਜ ਕੇ ਜਾ ਕੇ ਲੜੂਗਾ ਐਮਐਲਏ ਦੀ, ਫਿਰ ਕਹੂਗਾ ਮੈਂ ਮੁੱਖ ਮੰਤਰੀ ਬਣਨ ਵਾਸਤੇ ਚਾਂਸ ਲਊਗਾ। ਸੋ ਇਸ ਕਰਕੇ ਸਾਡੇ ਨਾਲ ਧੋਖਾ ਪੰਜਾਬ ਦੇ ਲੋਕਾਂ ਨਾਲ ਕਰਦਾ, ਬਾਹਰੋਂ ਆ ਕੇ ਫਿਰ ਸਾਡੇ ਨਾਲ ਧੋਖਾ ਕਰੂਗਾ। ਇਸ ਕਰਕੇ ਲੁਧਿਆਣੇ ਵਾਲਿਆਂ ਨੂੰ ਸੁਚੇਤ ਹੋਣ ਦੀ ਲੋੜ।
ਤੁਹਾਨੂੰ ਸਾਰੇ ਪਾਰਟੀਆਂ ਦਾ ਜਿਹੜੇ ਉਮੀਦਵਾਰ ਆ, ਇਹਨਾਂ ਨਾਲ ਤੁਸੀਂ ਸਮਝਦੇ ਹੋ? ਭਾਰਤੀ ਜਨਤਾ ਪਾਰਟੀ ਕਹਿੰਦੀ ਚਾਰ ਸੌ ਪਾਰ, ਕਾਂਗਰਸ ਵੀ ਕਹਿ ਰਹੀ ਜਿੱਤਾਂਗੇ ਤੇ ਭਗਵੰਤ ਮਾਨ ਵੀ ਕਹਿ ਰਹੇ ਤੇਰੇ ਜਿੱਤਾਂਗੇ, ਤੇ ਅਕਾਲੀ ਦਲ ਕੀ ਸਮਝਦਾ? ਖਾਸ ਕਰਕੇ ਲੁਧਿਆਣੇ ਦੀ ਸੀਟ ਤੁਸੀਂ ਆਪਣੀ ਦੀ ਗੱਲ ਕਰੀਏ, ਕਿਹਦਾ ਮੁਕਾਬਲਾ ਮੇਨ ਸਮਝਦੇ ਹੋ?
ਦੇਖੋ, ਮੁਕਾਬਲਾ ਤਾਂ ਕਾਂਗਰਸ ਨਾਲ।
ਲਾਸਟ ਸਵਾਲ। ਹਾਂਜੀ, ਉਹ ਤਿੰਨੇ ਕਾਂਗਰਸੀ
ਮੇਰੇ ਕੋਲ ਚਾਰ ਸੀਟਾਂ ਚਾਰ ਸੀਟਾਂ ਮੇਰੇ ਕੋਲ ਸੁਰੱਖਿਅਤ ਆ, ਤਿੰਨ ਦਿਹਾਤੀ, ਇੱਕ ਮੇਰੀ ਆਪਦੇ ਵਾਲੀ, ਉੱਥੋਂ ਮੈਂ ਚਾਰਾਂ ਤੋਂ ਜਿੱਤ ਰਿਹਾ।
ਜੀ। ਜੀ। ਜੀ।
ਔਰ ਤਿੰਨ ਸੀਟਾਂ ਐਸੀਆਂ ਨੇ ਜਿੱਥੇ ਆਪਾਂ ਬੈਠੇ ਹਾਂ, ਆਹ ਵਾਲੀਆਂ, ਇੱਥੇ ਮੈਂ ਬਰਾਬਰ ਹਾਂ, ਇੱਥੇ ਬਰਾਬਰ ਹਾਂ।
ਜੀ ਓਕੇ। ਹਾਂ
ਉਹ ਦੋ ਸੀਟਾਂ 'ਚ ਅਸੀਂ ਮੁਕਾਬਲੇ 'ਤੇ ਹਾਂ।
ਹਾਂ
ਅਸੀਂ ਪਰਮਾਤਮਾ ਦੀ ਕਿਰਪਾ ਨਾਲ ਸੀਟ ਜਿੱਤਾਂਗੇ, ਕਿਉਂਕਿ ਸਾਡਾ ਲੋਕਾਂ ਦੇ ਵਿੱਚ ਮੈਸੇਜ ਇਹ ਆ ਵੀ ਠੀਕ ਆ, ਚਲੋ ਕੰਮ ਵੀ ਕਰਦਾ ਸਾਡਾ, ਅਸੀਂ ਕਿਸੇ ਦਾ ਨੁਕਸਾਨ ਤਾਂ ਨਹੀਂ ਕੀਤਾ ਨਾ।
ਹੂੰ
ਅਸੀਂ ਆਪਣੇ ਸਮੇਂ 'ਚ ਜੇ ਰਾਜ ਸੱਤਾ 'ਚ ਵੀ ਰਹੇ ਹਾਂ, ਕਿਸੇ ਦੇ ਪਰਚੇ ਨਹੀਂ ਦਰਜ ਕਰਾਏ, ਕਿਸੇ ਦੇ ਪਲਾਟ ਨਹੀਂ ਦੱਬੇ, ਕੋਈ ਨਸ਼ਾ ਨਹੀਂ ਵੇਚਿਆ, ਕੋਈ ਮਾੜਾ ਕੰਮ ਨਹੀਂ ਕੀਤਾ। ਇਹ ਮੈਸੇਜ ਤਾਂ ਹੈਗਾ ਹੀ ਨਾ ਲੋਕਾਂ ਦੇ ਵਿੱਚ ਵੀ ਸਾਡੇ ਸ਼ਹਿਰ ਦਾ ਵੀ ਆ ਤੇ ਵਿਕਾਸ ਵੀ ਕਰਦਾ ਤੇ ਕਿਸੇ ਨਾਲ ਝਗੜਾ ਝਗੜੇ ਝਗੜਿਆਂ ਦੇ ਵਿੱਚ ਨਹੀਂ ਪੈਣ ਵਾਲਾ, ਵਾਦ ਵਿਵਾਦ ਵਿੱਚ ਨਹੀਂ ਪੈਣ ਵਾਲਾ, ਦੁੱਖ ਸੁੱਖ 'ਚ ਨਾਲ ਖੜਨ ਵਾਲਾ। ਇਹ ਮੈਸੇਜ ਜਿਹੜਾ ਸਾਡਾ ਲੋਕਾਂ ਦੇ ਵਿੱਚ ਪਹੁੰਚਿਆ ਹੋਇਆ, ਇਹਨੇ ਸਾਨੂੰ ਜਿਤਾਉਣਾ।
Thank you ਜੀ, ਬਹੁਤ ਬਹੁਤ ਧੰਨਵਾਦ ਜੀ ਢਿੱਲੋਂ ਸਾਹਿਬ, ਸਾਨੂੰ ਆਪਣਾ ਤੁਸੀਂ ਇਸ ਕੀਮਤੀ ਟਾਈਮ ਦੇ ਵਿੱਚ ਆਪਣਾ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ।
ਧੰਨਵਾਦ, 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 ਮਿਹਰਬਾਨੀ।
ਇਹ ਸਨ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਦੇ ਉਮੀਦਵਾਰ ਸਰਦਾਰ ਰਣਜੀਤ ਸਿੰਘ ਢਿੱਲੋਂ, ਜਿਨ੍ਹਾਂ ਦਾ ਕਹਿਣਾ ਵੀ ਮੇਰੀ ਛਵੀ ਪਿਛਲੇ ਪਿਛੋਕੜ ਤੋਂ ਸਾਫ਼ ਨਜ਼ਰ ਆ ਰਹੀ ਹੈ ਸਭ ਨੂੰ, ਔਰ ਸਾਫ਼ ਹੈ, ਪਾਕ ਹੈ।
ਆਜੋ ਜੀ ਨਿਧੀ ਸਿੰਘ।
ਮੈਂ ਸਭ ਦੇ ਕੰਮ ਜਿਹੜੇ ਹੈ ਇੱਕ ਮਿੰਟ ਤੋਂ ਦੇਰੀ ਨਹੀਂ ਲਾਉਂਦਾ, ਹਰ ਹਮੇਸ਼ਾ ਹੀ ਆਪਣੇ ਕੰਮ ਜਿਹੜੇ ਆ ਪਹਿਲ ਦੇ ਆਧਾਰ ਤੇ ਲੋਕਾਂ ਦੇ ਕਰਾਉਂਦਾ ਔਰ ਕਰਾਉਂਦਾ ਆ ਰਿਹਾ। ਇਸੇ ਕਰਕੇ ਆਪਣੀ ਵੋਟ ਉਹ ਮੰਗ ਰਹੇ ਨੇ ਕਿ ਵਾਕਈ ਉਮੀਦਵਾਰ ਤੁਸੀਂ ਦੇਖ ਰਹੇ ਕੋਈ ਬਾਹਰੀ ਹੈ ਤਾਂ ਜਾਂ ਕੋਈ ਕਿਸੇ ਤੇ ਦਾਅ ਲੱਗਿਆ ਹੋਇਆ। ਦੇਖਣਾ ਹੋਊਗਾ ਇੱਕ ਤਰੀਕ ਨੂੰ ਲੋਕ ਕਿਸ ਨੂੰ ਜਿਤਾਉਂਦੇ ਨੇ। ਕੈਮਰਾਮੈਨ ਜਸਵਿੰਦਰ ਦੇ ਨਾਲ ਰਾਜੇਸ਼ ਮਹਿਰਾ, City Home News, ਲੁਧਿਆਣਾ।